ਲਓ ਜੀ ਮਿੱਤਰੋ, ਇੱਧਰੋਂ ਮਸ਼ੀਨ ਵੀ ਆ ਗਈ ਤੂੜੀ ਵਾਲੀ ਤੇ ਉਹ ਸਾਹਮਣੇ ਗਾਹਾਂ ਅੱਗ ਵੀ ਲਾਤੀ ਕਿਸੇ ਨੇ ਤੇ ਇੱਧਰੋਂ ਹਨੇਰੀ ਆ ਗਈ। ਲਓ ਜੀ, ਆਹ ਮੰਡੀ ਵਾਲੀ ਸਾਈਡ ਪੂਰੀ ਫੁੱਲ ਹਨੇਰੀ ਚੜ੍ਹੀ ਹੋਈ ਹੈਗੀ ਤੇ ਆਪਣੇ ਵਾਲਾ ਟਰੈਕਟਰ ਉਹ ਖੜ੍ਹਾ ਗਾ ਤੇ ਲਿਆਉਣੇ ਆ, ਲਿਆ ਕੇ ਦੇਖਦੇ ਆ ਫਿਰ ਇਹਦਾ ਕੀ ਬਣਦੀ ਹੈਗੀ, ਇਹਦੀ ਪੋਜੀਸ਼ਨ ਕੀ ਹੈਗੀ ਰੋਟਾਫਿਟਰ ਤੇ, ਤੇ ਚਲਾ ਕੇ ਪਤਾ ਲੱਗ ਜੂਗਾ। ਤੇ ਇੱਧਰ ਤਾਂ ਧੂੰਆਂ ਰੋਲ ਹੀ ਹੋ ਗਿਆ, ਹਨੇਰੀ ਆ ਗਈ ਇੱਕ ਜਮਾਂ ਤੁਰਤ ਟਾਈਮ ਤੇ ਪਤੰਦਰਾਂ ਨੇ ਅੱਗ ਲਾਤੀ ਵੀ ਮੇਰੇ।
ਲਓ ਜੀ ਮਿੱਤਰੋ, ਆਪਾਂ ਗਏ ਸੀ ਖੇਤ ਤੇ ਉੱਧਰੋਂ ਆ ਗਈ ਹਨੇਰੀ ਤੇ ਟਰੈਕਟਰ ਦੀ ਗਏ ਸੀ ਆਪਾਂ ਪਰਫੋਰਮੈਂਸ ਦੇਖਣ ਰੋਟਾਫਿਟਰ ਲੈ ਕੇ, ਵੀ ਰੋਟਾਫਿਟਰ ਤੇ ਕਿੰਨੀ ਕੁ ਤਾੜ ਆ ਟਰੈਕਟਰ ਦੀ ਆਪਣੇ ਦੀ।
ਲਓ ਜੀ ਮਿੱਤਰੋ, ਰੋਟਾਫਿਟਰ ਆਪਣਾ ਪਾਇਆ ਹੋਇਆ ਹੈਗਾ।
ਆਪਣੇ ਵਾਲੇ ਵਾਹਣ ਨੂੰ ਤਾਂ ਹਾਲੇ ਜੀ ਅੱਗ ਲਾਈ ਨਹੀਂ ਸੀ ਆਪਣੇ ਤੇ ਕਰਚੇ ਨੂੰ ਫਿਰ ਆਪਣੇ ਵਾਲੇ 'ਚ ਤਾਂ ਰੋਟਾਫਿਟਰ ਚਲਾਇਆ ਨਹੀਂ ਹੈਗਾ ਤੇ ਮੈਂ ਕਾਹਨੂੰ ਹੈ ਨਾ ਦੂਸਰੇ ਬੰਦੇ ਨੂੰ ਔਖਾ ਹੁੰਦਾ, ਫਿਰ ਇਹਦੀਆਂ ਘੁੰਡੀਆਂ ਜਿਹੀਆਂ ਬਣ ਜਾਂਦੇ ਨੇ ਕੱਦੂ ਵੇਲੇ, ਚੁਗਣੀਆਂ ਔਖੀਆਂ ਹੋ ਜਾਂਦੀਆਂ ਨੇ। ਤਾਂ ਕਰਕੇ ਆਪਾਂ ਚੱਲੇ ਆਪਣੇ ਗੁਆਂਢੀਆਂ ਦੇ ਲੈ ਕੇ ਤੇ ਉਹਨਾਂ ਦਾ ਵਾਹਣ ਜਿਹਾ ਵਾਹਿਆ ਹੋਇਆ ਸੀ, ਮੈਂ ਚੱਲ ਉੱਥੇ ਚੈੱਕ ਕਰ ਲੈਣੇ ਗੇ ਹੈ ਨਾ, ਨਾਲੇ ਪਤਾ ਲੱਗ ਜੂਗਾ ਜੀ। ਤੇ ਹਨੇਰੀ ਨੇ ਕੰਮ ਖਰਾਬ ਜਿਹਾ ਕਰਤਾ ਸੀਗਾ ਤੇ ਤਾਂ ਕਰਕੇ ਆਪਾਂ ਫਿਰ ਆਪਣੇ ਲਵੇ ਗੁਆਂਢੀਆਂ ਦਾ ਵਾਹਣ ਹੀ ਦੇਖ ਲਿਆ ਤੇ ਉਹਤੇ ਚੱਲੇ ਗਏ ਜੀ ਲੈ ਕੇ। ਲਓ ਜੀ ਮਿੱਤਰੋ, ਆਪਾਂ ਆ ਗਏ ਘਰੇ ਤੇ ਟਰੈਕਟਰ ਨੂੰ ਆਪਾਂ ਰੋਟਾਵੇਟਰ ਤੇ ਪਾ ਕੇ ਚੈੱਕ ਕਰਿਆ ਏ ਤੇ ਮੌਸਮ ਜ਼ਿਆਦਾ ਖਰਾਬ ਹੋ ਗਿਆ ਸੀ, ਤਾਂ ਕਰਕੇ ਫਿਰ ਆਪਾਂ ਤੇ ਛੇਤੀ ਛੇਤੀ ਆਪਾਂ 15-20 ਕੁ ਮਿੰਟ ਲਵੇ ਵਾਹਣ ਦੇ ਵਿੱਚ ਵਾਹ ਕੇ ਗੁਆਂਢੀਆਂ ਦੇ ਤੇ ਘਰੇ ਆ ਗਏ ਜੀ। ਤੇ ਬਸ ਆਪਣੇ ਤਾਂ ਇਹੀ ਚੈੱਕ ਕਰਨਾ ਸੀ ਵੀ ਆਪਣੇ ਲੈਂਡ ਵੇਲੇ ਟਰੈਕਟਰ ਇਹ ਚੈੱਕ ਨਹੀਂ ਕੀਤਾ ਵੀ ਹਲਾਂ ਹੁਲਾਂ ਤੇ ਕਾਸੇ 'ਤੇ ਵੀ ਚੈੱਕ ਨਹੀਂ ਕੀਤਾ ਵੀ ਇਹ ਜ਼ੋਰ ਇਹਦਾ, ਤੇ ਤਾਂ ਕਰਕੇ ਆਪਣੇ ਰੋਟਾਵੇਟਰ ਪਾ ਕੇ ਦੇਖ ਲਿਆ ਸੀਗਾ ਵੀ ਵਧੀਆ ਖਿੱਚਦਾ ਗਾ, ਕਿਉਂਕਿ ਵੱਡਾ ਟਰੈਕਟਰ ਆ, ਬਾਕੀ ਪੁਰਾਣਾ ਖੁੰਡ ਹੈਗਾ ਨਾ ਜੀ, ਤੇ ਪਰਫੋਰਮੈਂਸ ਤਾਂ ਵਧੀਆ ਹੀ ਦਿੱਤੀ ਹੈਗੀ। ਤੇ ਬਾਕੀ ਆਪਣੇ ਘਰੇ ਭਰਤ ਭੁਰਤ ਵੀ ਪਾਇਆ ਗਾ, ਖਰਾਬ ਵਗੈਰਾ 'ਤੇ ਚਲਾ ਕੇ ਦੇਖਿਆ ਗਾ ਤੇ ਉਹ 'ਤੇ ਵੀ ਵਧੀਆ ਚੱਲਿਆ ਗਾ ਜੀ ਹੈ ਨਾ। ਤੇ ਬਾਕੀ ਆਹ ਰੋਟਾਵੇਟਰ ਪਾ ਕੇ ਪਤਾ ਲੱਗ ਗਿਆ ਤੇ ਇਹ ਥੋੜ੍ਹਾ ਜਿਹਾ ਭਰਾ ਦੇ ਮਨ ਦੇ ਵਿੱਚ ਵਹਿਮ ਸੀਗਾ ਤੇ ਟਰੈਕਟਰ ਨੇ ਆਪਣੇ ਵਧੀਆ, ਮਤਲਬ ਕਿ ਵਧੀਆ ਜ਼ੋਰ ਦਿਖਾਇਆ ਜੀ। ਤੇ ਬਾਕੀ ਪੁਰਾਣਾ ਖੁੰਡ ਆ ਜੀ, ਪੁਰਾਣਾ ਖੁੰਡ ਕਿੱਥੇ ਗੌਲਦਾ ਹੁੰਦਾ ਹੈਗਾ ਨਾ।
ਆਪਾਂ ਲਿਆਂਦੇ ਮਟਰ ਤੇ ਚਾਹ ਬਣਾ ਕੇ ਪੀ ਲਈ ਮੈਂ ਤੇ ਮਾਤਾ ਨੇ। ਮਾਤਾ ਉਹ ਫਿਰੀ ਜਾਂਦੀ ਆ ਤੇ ਪਾਣੀ ਨਾਲ ਸਾਫ਼ ਕਰਕੇ ਹਟੀ ਆ ਸਾਰਾ ਘਰ। ਤੇ ਹੁਣ ਆਪਾਂ ਜੀ ਲੱਗਦੇ ਆਂਗੇ ਚੌਲ ਬਣਾਉਣ ਤੇ ਨੂਣ ਵਾਲੇ। ਤੇ ਮੈਂ ਚਲੋ ਨਾਲੇ ਆਪ ਛਕਦੇ ਹਾਂ, ਨਾਲੇ ਮਾਤਾ ਨੂੰ ਛਕਾਉਣੇ ਆਂਗੇ ਤੇ ਨਾਲੇ ਆਪਾਂ ਇੰਨੇ ਆਪਣਾ ਭਰਾ ਆ ਜਾਊਗਾ ਸਕੂਲੋਂ ਤੇ ਗੱਡੀ ਲੈ ਕੇ, ਤੇ ਮੈਂ ਉਹ ਵੀ ਛਕ ਲੂਗਾ। ਤੇ ਮਾਤਾ ਲੱਗੀ ਆ ਪਿਆਜ਼ ਚੀਰਨ ਤੇ ਮੈਂ ਲੱਗਿਆ ਮਟਰ ਕੱਢਣ। ਤੇ ਚਲੋ ਜੀ ਇਹ ਕੰਮ।
ਮਿੱਤਰੋ, ਇਹ ਆਪਾਂ ਚੌਲਾਂ ਦਾ ਮਸਾਲਾ ਦਾ ਕੀਤਾ ਕਰ ਤਿਆਰ। ਬਸ ਇਹ ਤੋਂ ਬਾਅਦ ਪਾਉਣੇ ਆਪਾਂ ਪਾਣੀ ਦੇ ਵਿੱਚ ਆਪਣੇ ਪਾਏ ਹੋਏ ਨੇ ਚੌਲ ਤੇ ਇਹ ਪਾਉਣੇ ਹੈਗੇ। ਤੇ ਅੱਜ ਬਣੂਗੀ ਸ਼ਿਮਲਾ ਮਿਰਚ ਵੀ ਬਣੂਗੀ ਮਿੱਤਰੋ। ਮਾਤਾ ਨੇ ਲਿਆਂਦੀ ਸ਼ਿਮਲਾ ਮਿਰਚ, ਦੇਖੋ ਪੂਰੀ ਤੇਲ ਦੇ ਵਿੱਚ ਬਣਾਵਾਂਗੇ, ਘੈਂਟ ਗੱਲਬਾਤ ਬਣ ਜੂਗੀ, ਦੇਖੀ ਜਾ ਤੁਸੀਂ, ਕੱਢਦੇ ਚੱਬ। ਖਾਣਾ ਪੀਣਾ ਸ਼ੌਂਕ ਨਾਲ ਹੀ ਚਾਹੀਦਾ ਮਿੱਤਰੋ। ਤੇ ਦੇਖੋ, ਮਟਰ, ਆਲੂ, ਪਿਆਜ਼ ਦਾ ਪੂਰਾ ਘੈਂਟ ਬਣਾ ਕੇ ਆਪਣੇ ਤੜਕਾ ਲਾ ਲਿਆ। ਤੇ ਬਸ ਇਹ ਤੋਂ ਬਾਅਦ ਲੱਗਿਆਂਗੇ ਆਪਾਂ ਚੌਲ ਨੂੰ ਪਾਉਣ। ਜੀਰਾ ਪਾ ਲਿਆ ਜੀ, ਸੱਚ ਆਪਾਂ ਤੁਹਾਨੂੰ ਦੱਸਣਾ ਭੁੱਲ ਗਏ, ਜੀਰਾ ਵੀ ਭਾਈ ਪਾਇਆ ਗਿਆ ਆਪਣੇ। ਹਲਵਾਈ ਤਾਂ ਆਪਾਂ ਪੂਰੇ ਸਿਰੇ ਦੇਵਾਂਗੇ, A to Z ਚੀਜ਼ਾਂ ਬਣਾਵਾਂਗੇ। ਲਓ ਜੀ ਮਿੱਤਰੋ, ਆਪਣਾ ਤੜਕਣਾ ਰਹਿ ਗਿਆ ਛੋਟਾ ਤੇ ਆਪਣੇ ਹੁਣ ਆਹ ਲਿੱਤਾ ਗਾ ਤੇ ਸਮਾਨ ਮਟੀਰੀਅਲ ਸਾਰਾ ਇਹਦੇ ਵਿੱਚ ਪਾਤਾ। ਤੇ ਹੁਣ ਦੇਖਿਓ ਜਦੋਂ ਬਣ ਕੇ ਤਿਆਰ ਹੋ ਗਏ, ਫਿਰ ਦੇਖਿਓ ਮਿੱਤਰੋ ਕਿੰਨੇ ਘੈਂਟ ਬਣਨਗੇ। ਲਓ ਜੀ ਮਿੱਤਰੋ, ਬਣ ਗਏ ਚੌਲ ਪੂਰੇ ਫੁੱਲ ਘੈਂਟ। ਤੇ ਆਪਾਂ ਲੱਗਿਆ ਛਕਣ, ਥੋੜ੍ਹੇ ਟੇਸਟ ਕਰਕੇ ਆਪਣੇ ਦੇਖ ਲਏ, ਪੂਰੇ ਫੁੱਲ ਟੇਸਟੀ ਬਣੇ ਨੇਗੇ। ਇੱਧਰ ਧਰਤੀ ਆਪਣੇ ਆਲੂ ਸੋਇਆਬੀਨ ਬੜੀ ਤੇ ਇਹਦੇ ਨਾਲ ਛਕ ਲੈਣਗੇ ਭਰਾ ਹੋਰੇ, ਡੈਡੀ ਹੋਰੇ, ਹਨਾ, ਮੰਮੀ ਹੋਰੇ। ਤੇ ਆਪਾਂ ਲੱਗੇਂਗੇ ਇਹ ਛਕਣ। ਵਾਹ, ਬੱਲੇ ਬੱਲੇ, ਪੂਰਾ ਘੈਂਟ ਬਣਿਆ, ਸਹੀ ਗੱਲਬਾਤ ਹੋ ਗਈ। ਲੋ ਜੀ ਮਿੱਤਰੋ, ਹੁਣ ਛਕਦੇ ਹਾਂ ਆਪਾਂ ਬਹਿ ਕੇ, ਬਹਿ ਕੇ ਛਕਦੇ, ਫਿਰ ਉਸ ਤੋਂ ਬਾਅਦ ਕਰਾਂਗੇ ਆਰਾਮ। ਹੁਣ ਆਪਣੇ ਕੰਮ ਕਾਰ ਹੋਇਆ ਨਹੀਂ ਤੇ ਸਾਰੇ ਨਿਬੜੇ ਹੋਏ ਨੇਗੇ। ਤੇ ਗੱਡੀ 'ਤੇ ਮਾਰਤਾ ਸੀ ਆਪਣੇ ਪਾਣੀ ਪੋਲਾ ਪੋਲਾ, ਵਧੀਆ ਸਾਫ਼ ਹੋ ਗਈ। ਤੇ ਮੀਂਹ ਕਣੀ ਨਾਲ ਬਾਹਲੀ ਜ਼ਿਆਦਾ ਲਿਬੜੀ ਪਈ ਸੀ। ਟਰੈਕਟਰ 'ਤੇ ਵੀ ਆਪਾਂ ਸਾਫ਼ ਕਰਕੇ ਵਧੀਆ ਕੱਪੜਾ ਦੇ ਦਿੱਤਾ ਸੀਗਾ। ਤੇ ਆਹ ਜਗ੍ਹਾ ਆਪਣੀ, ਇਹ 'ਤੇ ਵੀ ਪਾਣੀ ਪੂਣੀ ਮਾਰ ਕੇ ਵਧੀਆ ਉਹ ਕਰਤਾ ਸੀਗਾ। ਤੇ ਬਸ ਕੰਮ ਨਿਬੜੇ ਪਏ ਨੇ, ਹੁਣ ਆਪਾਂ ਸੌਣ ਤੇ ਹੀ ਆ ਮਿੱਤਰੋ। ਲਓ ਜੀ, ਗੁਰਦੁਆਰਾ ਸਾਹਿਬ ਆ ਗਏ ਤੇ ਮੈਂ ਚਲੋ ਲਵਾਉਣੇ ਆ ਬਾਬਾ ਜੀ ਦੇ ਚਰਨਾਂ 'ਚ ਹਾਜ਼ਰੀ। ਲਓ ਜੀ, ਅਰਦਾਸ ਹੋ ਰਹੀ ਆ ਆਪਣੇ ਗੁਰਦੁਆਰਾ ਸਾਹਿਬ। ਦਰਸ਼ਨੀ ਡਿਉਢੀ ਦੇ ਗੇਟ ਬਹੁਤ ਸੋਹਣਾ ਲਾਇਆ ਗਿਆ, ਕਰੋ ਚੈੱਕ ਜੀ। ਡਿਠੇ ਸਭੇ ਥਾਇ ਨਹੀਂ ਤਿਦੁ ਜਿਹਾ, ਸਤਿਨਾਮ ਵਾਹਿਗੁਰੂ।
ਲਓ ਜੀ, ਮਾਤਾ ਲੱਗ ਗਈ ਰੋਟੀ ਪਕਾਉਣ ਤੇ ਬਸ ਹੁਣ ਛਕਦੇ ਹਾਂ ਆਪਾਂ। ਤੇ ਮਿੱਤਰੋ, ਜਾਂਦਾ ਭਰਪੂਰ ਹੋਇਆ ਬਈਆ ਲੋਕ, ਖੜਿਆ ਵੀ ਨਹੀਂ ਜਾਂਦਾ ਪਤੰਦਰ ਤੋਂ। ਗੇੜੇ ਦੇਖ ਇਹ ਭੈਣ।
ਰੋੜਾ ਇਹ ਡਿੱਗੂ ਜਾਂਦਾ।
ਇਹ ਸਾਡੇ ਪੰਜਾਬ ਜਾ ਕੇ
ਬੰਦਾ ਬੱਤ ਕਰਿਆ ਵਾ ਤੇਰਾ।
ਉਹ ਬੰਦੇ ਨੂੰ ਕੀ ਹੋ ਗਿਆ ਓਏ?
ਬੱਤ ਹੈਗਾ।
तुम्हारे साथ ही है।
ਇਹ ਸਾਈਕਲ 'ਚ ਵੱਜਣਾ।
ਬਚ ਗਿਆ, ਬਚ ਗਿਆ।